ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜੀ ਫਿਜ਼ੀਕਲ ਅਕੈਡਮੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਫ਼ਤਾਵਾਰੀ ਜਿਹੜੀ ਕ੍ਰਾਸ ਕੰਟਰੀ ਆਪਣੀ ਹਰ ਐਤਵਾਰ ਨੂੰ ਚੱਲਦੀ ਆ, ਉਹਦੇ ਹਫ਼ਤਾਵਾਰੀ ਲੜੀ ਅਨੁਸਾਰ ਅੱਜ ਗਜਰੇਲੇ ਦੀ ਸੇਵਾ ਪਹੁੰਚੀ ਆ। ਅਕੈਡਮੀ ਦੇ ਪਲੇਅਰ ਆ ਕਮਲ ਤੇ ਇਹਨਾਂ ਦੇ ਪਰਿਵਾਰ ਵੱਲੋਂ ਗੁਰਮੇਲ ਸਿੰਘ ਫੌਜੀ, ਉਹਨਾਂ ਦੇ ਪਰਿਵਾਰ ਵੱਲੋਂ ਬੱਚਿਆਂ ਲਈ ਗਜਰੇਲੇ ਦੀ ਸੇਵਾ ਪਹੁੰਚੀ ਆ। ਸਾਰੀ ਅਕੈਡਮੀ ਵੱਲੋਂ ਤੇ ਬੱਚਿਆਂ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਸਾਰੇ ਪਰਿਵਾਰ ਦਾ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਹਫ਼ਤਾਵਾਰੀ ਲੜੀ ਦੇ ਅਨੁਸਾਰ ਜੋ ਸੇਵਾ ਪਹੁੰਚੀ ਹੈ, ਗੁਰਮੇਲ ਸਿੰਘ ਫੌਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਪਹੁੰਚੀ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਪੂਰੇ ਪਰਿਵਾਰ ਦਾ ਤੇ ਅਪੀਲ ਕਰਦੇ ਹਾਂ ਹੋਰ ਵੀ ਭਗਵੰਤੇ ਸੱਜਣਾਂ ਨੂੰ, ਜੋ ਕਿ ਸੇਵਾ ਪਹੁੰਚਾਉਣੀ ਚਾਹੁੰਦਾ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਇਹ ਕ੍ਰਾਸ ਕੰਟਰੀ ਹੈ ਜਿਹੜੀ ਹਰ ਸੰਡੇ ਨੂੰ 4 ਵਜੇ ਲਗਾਈ ਜਾਂਦੀ ਹੈ। ਜੇ ਕਿਸੇ ਨੇ ਵੀ ਸੇਵਾ ਪਹੁੰਚਾਉਣੀ ਹੈ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਇਸ ਪਰਿਵਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਇੱਕ ਵਾਰ ਫੇਰ ਕਰਦੇ ਹਾਂ।